ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera TV, ਮੈਂ ਹਾਂ ਨੀਰੂ ਬੁਜਲਵਾਨ। ਬਾਗੀ ਧੜੇ ਤੋਂ ਚਰਨਜੀਤ ਬਰਾੜ ਮੇਰੇ ਨਾਲ ਇੱਥੇ ਮੌਜੂਦ ਨੇ। ਸਰ, ਕਿਵੇਂ ਵੇਖਦੇ ਹੋ, ਦੁਬਾਰਾ ਪ੍ਰਧਾਨ ਚੁਣਿਆ ਗਿਆ ਤੇ ਵਿਕਾਸ ਪੁਰਸ਼ ਦੇ ਨਾਮ ਦੇ ਉੱਤੇ ਜੇ ਹੈ ਡਿਵੈਲਪ ਕੀਤਾ ਜਾ ਰਿਹਾ ਕਿ ਅਕਾਲੀ ਦਲ ਇੱਕ ਵਾਰ ਫਿਰ ਰਿਵਾਈਵ ਹੋ ਜਾਏਗਾ?
ਨੀਰੂ ਜੀ, ਪਹਿਲਾਂ ਤਾਂ ਮੈਨੂੰ ਤੁਹਾਡੀ ਓਪਨਿੰਗ ਤੇ ਹੀ ਸਖਤ ਇਤਰਾਜ਼ ਹੈ।
ਜੀ।
ਬਾਗੀ ਅਸੀਂ ਕਿਵੇਂ ਹੋ ਗਏ? ਬਾਗੀ ਤਾਂ ਉਹ ਹੋਏ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਖਿਲਾਫ ਜਾ ਕੇ ਭਰਤੀ ਕਰੀ, ਭਰਤੀ ਵੀ ਬੋਗਸ ਕਰੀ ਔਰ ਬੋਗਸ ਡੈਲੀਗੇਟ ਬਣਾ ਕੇ ਤੇ ਅੱਜ ਦੁਬਾਰੇ ਇੱਕ ਆਪਦੇ ਧੜੇ ਦੇ ਪ੍ਰਧਾਨ ਬਣ ਗਏ। ਬਾਗੀ ਤਾਂ ਉਹ ਹੋਏ ਨਾ। ਅਸੀਂ ਤੇ ਸਾਡੀ ਤੇ ਜਿਹੜੀ ਹੈਗੀ ਹੈ ਜੋ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ, ਅਸੀਂ ਤਾਂ ਹਲੇ ਭਰਤੀ ਕਰ ਰਹੇ ਹਾਂ ਤੇ ਚੋਣ ਹਲੇ ਅਕਾਲੀ ਦਲ ਦੀ ਤਾਂ ਹੋਣੀ ਹੈ। ਇਹ ਤਾਂ ਬਾਦਲ ਧੜੇ ਦੀ, ਬਾਦਲ ਕੰਪਨੀ ਦਾ ਸੀਈਓ ਜਿਹੜਾ ਸੀ ਉਹਨੇ ਟੇਕ ਓਵਰ ਕੀਤਾ, ਪਹਿਲਾਂ ਵੀ ਸੀਗਾ, ਅੱਜ ਕੋਈ ਸਾਲਗਿਰਾ ਮਨਾ ਲਈ ਸਮਝ ਲਓ, ਨਵੇਂ ਸਿਰਿਓਂ ਟੇਕ ਓਵਰ ਕਰ ਲਿਆ, ਹੋਰ ਇਹ ਤੋਂ ਵੱਧ ਕੁਝ ਨਹੀਂ ਹੈ।
ਤੁਹਾਨੂੰ ਕੀ ਲੱਗਦਾ, ਕਿਉਂਕਿ ਉਹ ਪੰਜ ਮੈਂਬਰੀ ਕਮੇਟੀ ਨੂੰ ਮੰਨਦੇ ਨਹੀਂ ਹੈਗੇ, ਤੁਸੀਂ ਕਹਿੰਦੇ ਹੋ ਕਿ ਅਸੀਂ ਉਹਨਾਂ ਨੂੰ ਨਹੀਂ ਮੰਨਦੇ ਹੈ, ਫਿਰ ਆਉਣ ਵਾਲੇ ਦਿਨਾਂ ਦੇ ਵਿਚਕਾਰ ਸ਼੍ਰੋਮਣੀ ਅਕਾਲੀ ਦਲ ਦਾ ਅਸਤਿਤਵ ਕੀ ਰਹੇਗਾ? ਕੌਣ ਸਮਝੀਏ ਕਿ ਕੌਣ ਜੇ ਹੈ ਸੱਚਾ ਪੁਰਸ਼ ਹੈਗਾ ਅਕਾਲੀ ਦਲ ਦੇ ਵਿਚਕਾਰ, ਕਿਹੜਾ ਧੜਾ ਜੇ ਹੈ ਉਹ ਮਜ਼ਬੂਤ ਹੈਗਾ? ਇਸ ਦੇ ਵਿਚਕਾਰ ਤਾਂ ਮਤੇ, ਵੱਖ-ਵੱਖ ਮਤਿਆਂ ਦੇ ਵਿਚਕਾਰ ਸਹਿਮਤੀ ਤਾਂ ਬਣੇਗੀ ਨਹੀਂ ਫਿਰ ਕਦੇ।
ਨੀਰੂ ਜੀ, ਇਹ ਕੋਈ ਵਿਅਕਤੀ ਵਿਸ਼ੇਸ਼ ਦੀ ਪਾਰਟੀ ਨਹੀਂ ਹੈ, ਇਹ ਪੰਥ ਦੀ ਤੇ ਪੰਜਾਬੀਆਂ ਦੀ ਪਾਰਟੀ ਹੈ। ਪੰਥ ਤੇ ਪੰਜਾਬ ਜਿਹੜੀਆਂ ਪੰਜਾਬੀ ਜਿਹੜੇ ਆ ਉਹ ਰਲ ਮਿਲ ਕੇ ਭਰਤੀ ਕਰ ਰਹੇ ਆ। 20 ਦਿਨਾਂ ਦੇ ਵਿੱਚ 15,64,000 ਭਰਤੀ ਸਲਿੱਪਾਂ ਪੰਜ ਮੈਂਬਰੀ ਕਮੇਟੀ ਨੇ ਵੰਡਤੀਆਂ ਔਰ ਭਰਤੀ ਬੜੇ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ ਔਰ ਅਗਲੇ 18 ਜੂਨ ਤੱਕ ਚੱਲਣੀ ਹੈ। 18 ਮਾਰਚ ਤੋਂ ਸ਼ੁਰੂ ਹੋਈ ਸੀ ਤੇ 3 ਮਹੀਨਿਆਂ ਦਾ ਸਮਾਂ ਦਿੱਤਾ ਸੀ। ਇਸ ਕਰਕੇ ਉਮੀਦ ਕਰਦੇ ਹਾਂ ਕਿ ਜਿੰਨੀ ਭਰਤੀ ਇਹਨਾਂ ਦੀ ਬੋਗਸ ਕਰਕੇ ਹੋਈ ਹੈ ਉਹ ਉਦੋਂ ਵੀ ਸ਼ਾਇਦ ਵੱਧ ਭਰਤੀ ਆਧਾਰ ਕਾਰਡ ਨੰਬਰ ਲੱਗ ਕੇ ਹੋਵੇਗੀ ਤੇ ਇਹ ਆਉਣ ਵਾਲਾ ਸਮਾਂ ਖੁਦ ਤੈਅ ਕਰ ਦੇਗਾ ਕਿ ਕੌਣ ਅਕਾਲੀ ਦਲ ਦਾ ਪ੍ਰਧਾਨ ਹੈ ਤੇ ਕੌਣ ਚਲਾ ਸਕਦਾ ਤੇ ਕੌਣ ਸਹੀ ਹੈ, ਕੌਣ ਗਲਤ ਹੈ।
ਮਤਲਬ ਮੰਨਿਆ ਜਾਵੇ ਕਿ ਸੁਧਾਰ ਲਹਿਰ ਹੱਲੇ ਵੀ ਆਪਣੀ ਜੇ ਹੈ ਜੰਗ ਪ੍ਰਧਾਨਗੀ ਨੂੰ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਸਿਸਟਮ ਨੂੰ ਲੈ ਕੇ ਜੋ ਲੜ ਰਹੀ ਹੈ, ਹਜੇ ਵੀ ਜਾਰੀ ਹੈ।
ਨੀਰੂ ਜੀ, ਤੁਸੀਂ ਦੂਸਰੀ ਗਲਤੀ ਕਰ ਰਹੇ ਹੋ। ਫਿਰ ਸੁਧਾਰ ਲਹਿਰ ਭੰਗ ਕੀਤੀ ਨੂੰ ਜਿੱਦਣ 2 ਦਸੰਬਰ ਨੂੰ ਹੁਕਮਨਾਮਾ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ ਸੀ ਤੇ 5-7 ਦਿਨਾਂ 'ਚ ਹੀ ਭੰਗ ਕਰਕੇ ਤੇ ਉੱਥੇ ਸਾਰੇ ਚੁੱਲ੍ਹਾ ਸਮੇਟ ਆਏ ਸੀ।
ਜੀ, ਪਰ ਉਹ ਤਾਂ ਕਹਿ ਰਹੇ ਨੇ ਕਿ ਅਸੀਂ ਤਾਂ ਸਾਰੀ ਜੀ
ਸੁਣ ਲਓ ਨਾ ਜੀ ਮੇਰੀ ਗੱਲ ਪੂਰੀ, ਤੁਹਾਡਾ ਸਵਾਲ ਆ ਗਿਆ, ਮੈਨੂੰ ਪਹਿਲਾਂ ਗੱਲ ਪੂਰੀ ਲੋਕਾਂ 'ਚ ਚਲੀ ਜਾਣ ਦਿਓ ਕਿ ਅਸੀਂ ਤਾਂ ਚੁੱਲ੍ਹਾ ਸਮੇਟਤਾ ਸੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਸੀ। ਉਸ ਧਿਰ ਨੇ ਚੁੱਲ੍ਹਾ ਸਮੇਟ ਕੇ ਕਮੇਟੀ ਨੂੰ ਕੰਮ ਸਪੁਰਦ ਨਹੀਂ ਕੀਤਾ ਤੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਭੱਜ ਕੇ ਤੇ ਭਰਤੀ ਕਰ ਲਈ, ਆਪਦੇ ਧੜੇ ਦੀ ਭਰਤੀ ਕਰ ਲਈ, ਬੋਗਸ ਵੋਟਰ ਲਿਸਟਾਂ ਤੋਂ ਅੱਧੀ ਪਚੱਧੀ ਭਰਤੀ ਕਰਕੇ ਤੇ ਡੈਲੀਗੇਟ ਬਣਾ ਲਏ। ਇਸ ਕਰਕੇ ਜੋ ਕਰੂਗਾ ਗੁਰੂ ਮਹਾਰਾਜ ਦੇ ਤਖਤ ਦੇ ਵਿੱਚ ਬਹੁਤ ਵੱਡੀ ਸ਼ਕਤੀ ਹੈ। ਆਉਣ ਵਾਲਾ ਸਮਾਂ ਤੈਅ ਕਰੂਗਾ ਵੀ ਕੀ ਹੋਣਾ, ਕਿਵੇਂ ਹੋਊਗਾ, ਪਰ ਹੋਊਗਾ ਜੋ ਹੋਊਗਾ ਸ਼੍ਰੋਮਣੀ ਅਕਾਲੀ ਦਲ ਦੇ ਹਿੱਤ 'ਚ ਹੀ ਹੋਊਗਾ।
ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।